ਯੂਨੀਅਨ ਜਿੰਦਾਬਾਦ, ਸਮਾਣਾ ਵਪਾਰ ਯੂਨੀਅਨ ਜਿੰਦਾਬਾਦ। ਬੰਦ ਕਰੋ, ਕਰਦੀ ਬੰਦ ਕਰੋ।
ਇਹਨੇ ਡੁਪਲੀਕੇਟ ਬੀ ਵਿੱਚ ਆ ਖੱਚ ਜਾ ਕਿੱਥੇ ਆਓ, ਮੇਰੇ ਕੋਲ ਸ਼ਕਤੀ ਵਰਤ ਕਰਨ ਦੀ ਰਿਕਾਰਡਿੰਗ ਹੈ। ਤੂੰ ਕਿਵੇਂ ਕਹਿੰਦਾ?
ਕੰਪਲੇਂਟ ਕਰਾਓ, ਕੰਪਲੇਂਟ ਕਰਾਓ, ਥਾਣਾ ਹੈਗਾ ਸਾਡੇ ਵਾਸਤੇ, ਥਾਣਾ ਹੈਗਾ ਆਪਣੇ ਵਾਸਤੇ।
ਕਾਨੂੰਨ ਅਨੁਸਾਰ ਚੱਲੋ, ਕਾਨੂੰਨ ਅਨੁਸਾਰ ਚੱਲੋ,
ਕਿਲਰ ਦਿਖਾਇਆ, ਉਹ ਸਵੇਰ ਦੇ ਸਾਨੂੰ ਤੰਗ ਪਰੇਸ਼ਾਨ ਕਰ ਰਹੇ ਸਾਡੇ ਵਪਾਰੀਆਂ ਨੂੰ। ਅਸੀਂ 5 ਮਿੰਟ ਵਾਸਤੇ ਆਏ ਹਾਂ ਇਕੱਠੇ ਹੋ ਕੇ। ਜੇ ਇਹ ਫਿਰ ਦੁਬਾਰਾ ਸਾਨੂੰ ਤੰਗ ਕਰਦੇ ਨੇ, ਸਾਰੇ ਸ਼ਹਿਰ ਦੀਆਂ ਦੁਕਾਨਾਂ ਬੰਦ ਕਰਾ ਕੇ ਚਾਬੀਆਂ ਐਸਡੀਐਮ ਦੇ ਮੂਹਰੇ ਮਾਰਾਂਗੇ, ਲੈ ਵੀ ਚੱਕ ਸਾਨੂੰ ਹੁਣ ਬਖਸ਼ ਦੇ। ਇਹਨਾਂ ਲੋਕਾਂ ਨੇ ਸਾਨੂੰ ਇੰਨਾ ਕੁ ਤੰਗ ਕਰ ਰੱਖਿਆ, ਕੋਈ ਘਰ ਦੀ ਲੜਾਈ ਹੋ ਗਈ ਤਾਂ ਇਹ ਆ ਜਾਣਗੇ, ਭੈਣ ਭਰਾਵਾਂ ਦੀ ਲੜਾਈ ਹੋ ਗਈ ਤਾਂ ਆ ਜਾਣਗੇ, ਕੋਈ ਛੋਟੇ ਮੋਟੇ ਦੁਕਾਨਦਾਰ ਦਾ ਮਸਲਾ ਤਾਂ ਆ ਜਾਣਗੇ। ਆਪਣੇ ਕਿਸਾਨ ਜਾਣ ਉਹਨਾਂ ਦੇ ਖੜਨ। ਅਸੀਂ ਪਹਿਲੇ ਵੀ ਵਪਾਰੀ ਕਿਸਾਨਾਂ ਦੇ ਨਾਲ ਖੜੇ ਸੀ, ਅੱਜ ਵੀ ਆ ਗਏ ਹਾਂ। ਲੇਕਿਨ ਜੇ ਕਿਸੇ ਨੂੰ ਦਬਾਵਾਂਗੇ, ਕੁਚਲਾਂਗੇ, ਅਗਲੇ ਨੂੰ ਥ੍ਰੈਟ ਕਰਾਂਗੇ, ਪੈਸੇ ਮੰਗਾਂਗੇ ਅਗਲੇ ਤੋਂ ਬਿਨਾਂ ਪੁੱਛੇ, ਦੇਖੋ ਉਹ ਗਲਤ ਹੈ। ਗਲਤ ਦਾ ਵਿਰੋਧ ਹਮੇਸ਼ਾ ਗਲਤ ਹੋਊਗਾ।
ਅੱਜ ਮੈਟਰ ਕੀ ਸੀਗਾ ਜੀ?
ਮੈਟਰ ਇਹ ਸੀਗਾ, ਸਾਡੇ ਸ਼ਾਲੂ ਭਰਾ ਕੋਲੋਂ ਇਹ ਲੈ ਕੇ ਗਏ ਸੀ, ਬੀਜ ਲੈ ਕੇ ਗਏ ਸੀਗੇ। ਹੁਣ ਬਾਕੀ ਦੀ ਗੱਲ ਇਹਨਾਂ ਨੂੰ ਬਰੀਫਲੀ ਜ਼ਿਆਦਾ ਪਤਾ ਹੈ, ਇਹ ਦੱਸਣਗੇ। ਇੱਕ ਆ ਸਾਡੇ ਪ੍ਰਧਾਨ ਜੀ ਵੈਸੇ ਜ਼ਿਆਦਾ ਦੱਸਣਗੇ ਵੀ ਕਿੰਨੇ ਕਿੱਲੇ ਦੇ ਵਿੱਚ ਕਿੰਨੇ ਆਪਣਾ ਇਹ ਲੱਗਦੇ ਹੁੰਦੇ ਨੇ, ਆਪਣਾ ਬੀਜ ਲੱਗਦੇ ਹੁੰਦੇ ਨੇ। ਨਵੀਂ ਤਕਨੀਕ ਦੇ ਨਾਲ ਅਗਲੇ ਨੇ ਜਿਹੜਾ ਬੀਜ ਲਾਇਆ, ਉਹਦੇ ਕਰਕੇ ਨੁਕਸਾਨ ਹੋ ਗਿਆ ਤੇ ਉਸ ਤੋਂ ਬਾਅਦ ਇਹ ਇੱਥੇ ਪੈਸੇ ਮੰਗਣ ਆ ਗਿਆ। ਬਾਕੀ
ਕੀ ਮੈਟਰ ਸੀਗਾ ਜੀ ਅੱਜ ਦਾ ਜੀ?
ਵੀਰ ਜੀ, 4 ਕਿੱਲਿਆਂ ਦਾ ਬੀਜ ਇਹ ਕਹਿੰਦੇ ਨੇ ਅਸੀਂ ਲੈ ਗਏ ਆ। 60 ਕਿਲੋ ਪਰ ਕਿੱਲੇ 'ਚ ਬੀਜ ਪੈਂਦਾ ਹੈ। 2 ਕੁਇੰਟਲ 40 ਕਿਲੋ ਬਣ ਗਿਆ। ਇਹ ਬੀਜ ਲੈ ਗਏ ਨੇ 90 ਕਿਲੋ ਸਿਰਫ।
ਠੀਕ ਹੈ।
ਬੀਜ ਜਿਹੜਾ 60 ਕਿਲੋ ਇੱਕ ਏਕੜ 'ਚ ਪੈਣਾ, ਇਹਨਾਂ ਨੇ 22 ਕਿਲੋ ਦੇ ਲਗਭਗ ਪਾਇਆ ਹੈ। ਹੁਣ 22 ਕਿਲੋ ਦਾ ਝਾੜ ਤਾਂ 22 ਕਿਲੋ ਹੀ ਦੇਵੇਗਾ। ਇਹ ਕਹਿੰਦੇ 60 ਕਿਲੋ ਵਾਲੇ ਦੇ ਨਾਲ ਬਰਾਬਰੀ ਕਰਦੇ ਨੇ, ਉਹ ਹੋ ਨਹੀਂ ਸਕਦੀ। ਫਿਰ ਕਹਿੰਦੇ ਮੁਆਵਜ਼ਾ ਦਿਓ। ਵੀ ਤੁਸੀਂ ਇਹਨਾਂ ਦੇ ਖੇਤ 'ਚ ਮਟਰ ਖੜਾ ਹੈ ਜੀ, ਟੁੱਟ ਰਿਹਾ ਜੇ ਵੀ। ਉਹ ਮਟਰ ਦੀਆਂ ਫਲੀਆਂ ਕੱਢ ਕੇ ਉਹਨੂੰ ਚੈੱਕ ਕਰਾ ਲਓ, ਸੱਟਾ ਹੈ ਕਿ ਨਹੀਂ ਹੈ। ਮੌਸਮ ਗਲਤ ਚੱਲ ਰਿਹਾ, ਬਾਰਿਸ਼ ਹੋਈ ਨਹੀਂ ਐਤਕੀ, ਉਹਦੇ ਕਰਕੇ ਮਟਰ ਸਾਰੀਆਂ ਫਸਲਾਂ ਖਰਾਬ ਹੋ ਰਹੀਆਂ।
ਠੰਡ ਦੀ ਵੈਰਾਈਟੀ ਹੁੰਦੀ ਹੈ।
ਇਹ ਸਰਦੀ ਦਾ ਮਟਰ ਹੁੰਦਾ ਜੀ ਇਹ।
ਜੇ ਕੁਆਂਟੀਟੀ ਜੇ ਖੇਤ ਦੇ ਵਿੱਚ ਕੁਆਂਟੀਟੀ ਸਹੀ ਪਾਈ ਜਾਂਦੀ ਬੀਜ ਦੀ ਤਾਂ ਫਿਰ ਝਾੜ ਵਧੀਆ ਨਿਕਲਦਾ।
ਗਰਮੀ ਕਰਕੇ ਮਟਰ ਖਰਾਬ ਹੋਏ। ਹਾਂਜੀ ਹਾਂ,
ਯਾਨੀ ਕਿ ਝਾੜ ਉਹਨਾਂ ਨੇ ਤਾਂ ਉਹ ਝਾੜ ਦੀ ਉਹ ਕਰ ਰਹੇ ਨੇ ਵੀ ਝਾੜ ਸਹੀ ਨਹੀਂ।
ਭਾਈ ਸਾਹਿਬ, ਇਸੇ ਨਾਲ ਦਾ ਮਟਰ ਘੱਟੋ ਘੱਟ ਵੀ ਇਸੇ ਨਾਲ ਦਾ 100 ਏਕੜ ਦਾ ਮਟਰ ਬਿਜਵਾਇਆ ਸ਼ਾਲੂ ਕੱਲੇ ਨੇ, ਔਰ ਅਸੀਂ ਪਤਾ ਨਹੀਂ ਕਿੰਨਾ ਕੁ ਬਿਜਵਾਤਾ।
ਬੀਜ ਜੀ 4 ਕਿੱਲਿਆਂ 'ਚ ਪਾਇਆ।
ਕਿਸੇ ਦੀ ਕੰਪਲੇਂਟ ਹੀ ਨਹੀਂ ਹੈ।
ਕਿਸੇ ਕੰਪਲੇਂਟ ਨਹੀਂ ਆਈ।
ਪਹਿਲੀ ਕੰਪਲੀਟ ਹੈ।
ਹਾਂਜੀ ਹਾਂ, ਉਹ ਵੀ ਇਹਨਾਂ ਨੇ ਆਪਣੀ ਨਵੀਂ ਤਕਨੀਕ ਬਣਾਈ ਹੈ ਵੀ ਕਿਸੇ ਹੋਰ ਮਸ਼ੀਨ ਨਾਲ ਬੀਜ ਤੋਂ ਬੀਜ ਘੱਟ ਪੈਂਦਾ ਹੈ। ਜੇ ਘੱਟ ਬੀਜ ਪਾਵਾਂਗੇ ਤਾਂ ਘੱਟ ਹੀ ਨਿਕਲੇਗਾ ਫਿਰ।
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ।
ਕਹਿੰਦਾ ਤੇਰਾ ਮਟਰ ਦਿਨ ਵੱਧ ਲੈ ਗਿਆ। ਉਹਦੇ ਜ਼ਿਮੀਂਦਾਰ ਬੈਠੇ ਸੀ ਦੋ, ਮੈਂ ਉਹਨਾਂ ਨੂੰ ਵੀ ਪੁੱਛਿਆ, ਉਂਝ ਮੈंने ਪਹਿਲਾਂ ਹੀ ਪਤਾ ਕਰ ਲਿਆ। ਉਹ ਕਹਿੰਦੇ ਮੌਸਮ ਕਰਕੇ ਜਿਹੜਾ ਹੋ ਰਿਹਾ ਹੈ, ਸਪਰੇਅ ਵੱਧ ਕਰਤੀ, ਰੇਹ ਵੱਧ ਪਾਤੀ, ਉੱਫਰ ਜਾਂਦਾ, ਉਹਦੇ ਕਰਕੇ ਸਪਰੇਅ ਰੇਹ ਪਾ ਦਿੰਦੇ ਨੇ, ਉਹ ਵੱਧ ਜਾਂਦਾ, ਉਹ ਟਾਈਮ ਵੱਧ ਲੈ ਲੈਂਦਾ। ਆ ਕੇ ਮੇਰੀ ਦੁਕਾਨ ਤੇ ਸਵੇਰੇ ਤੇਰੇ ਜਿੰਦਾ ਲਾ ਦਾਂਗੇ, ਤੈਨੂੰ ਇਹ ਕਰ ਦਾਂਗੇ, ਤੈਨੂੰ ਉਹ ਕਰ ਦਾਂਗੇ। ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਮੇਰੀ ਦੁਕਾਨ ਤੇ ਇਹਨਾਂ ਨੇ। ਗੁੰਡਾਗਰਦੀ ਕਰ ਰਹੇ ਨੇ, ਗੁੰਡਾਗਰਦੀ ਨਹੀਂ ਕਰ ਰਹੇ ਇਹ ਬੰਦੇ। ਦੁਖੀ ਕੀਤਾ ਇਹਨਾਂ ਨੇ ਮੈਨੂੰ 2 ਸਾਲ ਤੋਂ।
ਕਿੰਨੀ ਦੇਰ ਤੋਂ, ਕਿੰਨੀ ਕੁ ਦੇਰ ਵਜੇ ਲਾਇਆ ਧਰਨਾ ਇਹਨਾਂ ਨੇ?
ਇਹ 12:30 ਵਜੇ ਆਈ ਇਹਨਾਂ ਨੇ।
ਅੱਛਾ, ਆਮ ਤੌਰ ਤੇ
ਹਾਂ ਸਾਰੀ ਮੈਂ ਕਿਹਾ ਸਰਾ ਦੀ ਚਾਹ ਪੀ ਲਓ, ਚਾਹ ਨਹੀਂ ਅਸੀਂ ਪੀਣੀ, ਸਾਡਾ ਮਸਲਾ ਹੱਲ ਕਰ। ਮੈਂ ਮਸਲਾ ਨੂੰ ਮੈਂ ਕੀ ਕੀਤਾ ਸਰ, ਮੈਂ ਮਟਰ ਤੁਹਾਡੇ ਵਾਸਤੇ ਨਹੀਂ ਲਿਆਂਦਾ, ਇਕੱਲਾ ਤੁਹਾਨੂੰ ਮਟਰ ਨਹੀਂ ਦਿੱਤਾ, ਮੈਂ ਜ਼ਿਮੀਂਦਾਰ ਬੁਲਾ ਲੈਣਾ। ਬਾਈ ਨੇ ਮੇਰੇ ਕੋਲ ਜ਼ਿਮੀਂਦਾਰਾਂ ਦੇ ਨੰਬਰ ਨੇ ਜਿਨ੍ਹਾਂ ਨੇ ਇਹੀ ਕੰਪਨੀ ਦਾ ਬੀਜ ਵੇਚਿਆ। ਨਾ ਸਾਨੂੰ ਨਹੀਂ ਪਤਾ, ਸਾਨੂੰ ਨਹੀਂ ਪਤਾ, ਸਾਨੂੰ ਪੈਸੇ ਦੇ। ਮੈਂ ਇਹਨਾਂ ਨੂੰ ਪੈਸੇ ਕਿੱਥੋਂ ਦੇਵਾਂ, ਕਿੱਥੋਂ ਲਿਆ ਕੇ ਦੇਵਾਂ ਇਹਨਾਂ ਨੂੰ ਪੈਸੇ? ਉਹ ਡਾਕਾ ਮਾਰਾਂ ਮੈਂ?
ਕਿੱਥੇ ਦੇ ਨੇ ਜ਼ਿਮੀਂਦਾਰ ਇਹ?
ਇਹ ਰੇਤਗੜ੍ਹ ਦਾ ਹੀ, ਭਵਾਨੀਗੜ੍ਹ ਕੋਲ ਪਿੰਡ ਹੈ ਰੇਤਗੜ੍ਹ,
ਸੰਗਰੂਰ ਜ਼ਿਲ੍ਹੇ 'ਚ ਹੈ ਜੀ, ਭਵਾਨੀਗੜ੍ਹ ਲਵੇ ਪਿੰਡ ਹੈ।
ਜਦੋਂ ਜੀ ਕਰਦਾ ਬੰਨ ਲਈ ਪੱਗ, ਜਦੋਂ ਜੀ ਕਰਦਾ ਬੰਨ ਲਈ ਪੱਗ, ਚੱਲ ਚੱਲ। ਕੋਈ ਭਾਈ ਦਾ ਰੋਲਾ ਤਾਂ ਚੱਲ, ਜੇ ਕੋਈ ਕਿਸੇ ਦਾ ਵਿਆਹ ਦਾ ਰੋਲਾ ਚੱਲ, ਜੇ ਕਿਸੇ ਦੀ ਕੋਈ ਸੰਪਤੀ ਦਾ ਰੋਲਾ ਚੱਲ।
1.5 ਕਿੱਲੇ ਦਾ ਇਹਨੇ ਬੀਜ ਬੀਜਿਆ, 1.5 ਏਕੜ ਦਾ ਇਹਨੇ ਬੀਜ ਬੀਜਿਆ ਲੈ ਕੇ ਗਿਆ, 4.5 4 ਕਿੱਲਿਆਂ ਕੀ ਕੰਪਲੀਟ ਕਰ ਰਿਹਾ, ਜਿਹੜਾ ਕਿ 240 ਕਿਲੋ ਬੀਜ ਚਾਹੀਦਾ। ਇਹ ਲੈ ਕੇ ਗਿਆ 90 ਕਿਲੋ ਬੀਜ। ਜਿੰਨੀ ਫਸਲ ਪਾਊਗਾ ਉਨੀ ਬੀਜ ਪਾਊਗਾ, ਉਨੀ ਫਸਲ ਹੋਏਗੀ। 240 ਕਿਲੋ ਦੀ ਜਗ੍ਹਾ ਤੇ 90 ਕਿਲੋ ਬੀਜ ਦਾ ਮਤਲਬ ਲੈ ਕੇ ਗਿਆ। ਫਸਲ ਜਿੰਨਾ ਬੀਜ ਪਾਊਗਾ ਉਨੀ ਕੰਪਲੀਟ ਤਾਂ ਬੀਜ ਤਾਂ ਉਨੀ ਫਸਲ ਤਾਂ ਉਨੀ ਆਊਗੀ ਨਾ।
ਧੱਕਾ ਜੀ ਸਰੇਆਮ ਧੱਕਾ ਹੈ।
ਸਾਰਾ ਸਰੇਆਮ ਧੱਕਾ ਹੈ, ਬਿਲਕੁਲ ਧੱਕਾ ਹੈ।
ਇੱਕ ਬੰਦੇ ਨੂੰ ਦਵਾਈ ਦਿੰਦੇ ਨੇ, ਕਦੀ ਕਿਸੇ ਨੂੰ, ਕਦੀ ਕਿਸੇ ਨੂੰ।
1.5 ਕਿੱਲੇ ਵਿੱਚ ਜਾ ਕੇ 4 ਕਿੱਲਿਆਂ ਚ ਪਾ ਦਿੱਤਾ।
ਜ਼ਰੂਰੀ। ਜਦੋਂ ਇਹਨਾਂ ਨੇ ਮੈਂ ਆਪਣਾ ਉਹਨਾਂ ਨਾਲ ਗੱਲ ਕਰੀ ਪੰਜਾਬ ਹੈੱਡ ਨਾਲ, ਡਾਕਟਰ ਕਟਾਰੀਆ, ਉਹ ਕਹਿੰਦੇ ਵੀ ਅਸੀਂ ਕਿਸੇ ਵੀ ਫਰਮ ਨੂੰ ਆਥੋਰਾਈਜ਼ ਨਹੀਂ ਕਰਦੇ, ਨਾ ਅਸੀਂ ਕਿਸੇ ਦੁਕਾਨਦਾਰ ਨੂੰ ਆਥੋਰਾਈਜ਼ ਕਰਦੇ ਹਾਂ, ਅਸੀਂ ਆਪਣਾ ਬੀਜ ਆਪ ਵੇਚਦੇ ਹਾਂ। ਮੈਂ ਕਿਹਾ ਜੀ ਤੁਸੀਂ ਮੇਰੇ ਨਾਲ ਸਹਿਮਤ ਹੋ? ਕਹਿੰਦੇ ਬਿਲਕੁਲ ਸਹਿਮਤ ਹਾਂ, ਸਾਨੂੰ ਜਿੱਥੇ ਮਰਜ਼ੀ ਬੁਲਾਓ ਅਸੀਂ ਆਵਾਂਗੇ। ਮੈਨੂੰ ਨਹੀਂ ਸੀ ਪਤਾ ਇਕੱਠ ਕਾਹਦਾ ਹੈ। ਮੈਂ ਤਾਂ ਇੱਕ ਦੁਕਾਨਦਾਰ ਬੰਦ ਹੋਣ ਕਰਕੇ ਮੈਂ ਕਿਹਾ ਕੀ ਸਿਸਟਮ ਹੈ, ਕਿਉਂ ਬੰਦ ਹੈ ਦੁਕਾਨਾਂ, ਮੈਨੂੰ ਕੋਈ ਇਕੱਠ ਦਾ ਨਹੀਂ ਸੀ ਪਤਾ, ਆਪਣੀ ਇੰਡੀਵਿਜੂਅਲ ਗੱਲ ਕਰਨ ਆਇਆ ਸੀ। ਤੇ ਉਹ ਕਹਿੰਦੇ ਅਸੀਂ ਤੁਹਾਡੇ ਨਾਲ ਖੜਾਂਗੇ। ਜਿਹੜੇ ਦੋ ਡਿਸਟ੍ਰਿਕਾਂ ਦੇਖਦੇ ਆ ਬੰਦੇ, ਦੋ ਡਿਸਟ੍ਰਿਕਾਂ ਦੇਖਦੇ ਆ ਬੰਦੇ, ਉਹਨਾਂ ਨਾਲ ਵੀ ਗੱਲ ਹੋਈ, ਪੰਜਾਬ ਹੈੱਡ ਨਾਲ ਵੀ ਗੱਲ ਹੋਈ। ਕਹਿੰਦੇ ਸਾਡਾ ਕੋਈ ਇਹ ਸਰਟੀਫਾਈਡ ਬੀਜ ਨਹੀਂ ਹੈਗਾ ਜਿਹੜਾ ਇਹ ਦੁਕਾਨਦਾਰਾਂ ਨੂੰ ਵੇਚਦਾ।
ਇਹ ਤਾਂ ਹੋ ਗਈ, ਆਪਾਂ ਤਾਂ ਉਹਨਾਂ ਪੁੱਛਣਾ ਤੁਹਾਡੇ ਇੱਕ ਤੋਂ ਕਾਹਦੇ ਲਈ ਉਹ ਕੀਤਾ ਹੋਇਆ ਹੈ? ਆਪਾਂ ਤਾਂ ਅਸਲੀ ਉਸ ਤੇ।
ਬਹੁਤ ਬੜਾ ਸਾਥ ਦਿੱਤਾ, ਬਹੁਤ ਬਹੁਤ ਧੰਨਵਾਦ।
ਧਨੀਰਾਮ ਬਾਜ਼ਾਰ ਜਿੰਦਾਬਾਦ।
ਜਿੰਦਾਬਾਦ। ਇੱਕ ਪ੍ਰਵੀਨ ਜੀ, ਗੱਲ ਹੋਰ ਹੈ, ਜੇ 27 ਤਰੀਕ ਨੂੰ ਮੁੜ ਕੇ ਮੇਰੀ ਦੁਕਾਨ ਅੱਗੇ ਧਰਨਾ ਲਾਉਂਦੇ ਨੇ ਇਹ,
ਸਾਰੇ ਬੰਦ ਰੱਖਾਂਗੇ।
ਸਾਰਾ ਸਮਾਨ ਬੰਦ ਹੋ ਜੂਗਾ, ਸਾਰਾ ਸਮਾਨ ਬੰਦ ਕਰਕੇ ਇੱਕ ਸਾਡਾ ਸਾਥ ਦਿੱਤਾ ਜਾਵੇ। ਜੋ ਇਹ ਗੁੰਡਾਗਰਦੀ ਦੇ ਉਤਰੇ ਨੇ, ਆਮ ਸਾਰੀ ਐਂ ਕਰਦੇ ਨੇ ਜਿਵੇਂ ਅਸੀਂ ਇਹਨਾਂ ਦਾ ਕੋਈ ਕਤਲ ਕਰਤਾ ਹੁੰਦਾ ਹੈ। ਦੱਸੋ ਅਸੀਂ ਕੀ ਕਰੀਏ? ਇਕੱਲਾ ਇਹਨਾਂ ਨੂੰ ਮਟਰ ਨਹੀਂ ਦਿੱਤਾ ਅਸੀਂ ਨੇ, ਹੋਰ ਜ਼ਿਮੀਂਦਾਰਾਂ ਨੂੰ ਵੀ ਮਟਰ ਦਿੱਤਾ ਹੈ, ਕਿਸੇ ਦੀ ਕੋਈ ਕੰਪਲੇਂਟ ਨਹੀਂ। ਇਹਨਾਂ ਨੂੰ ਮੈਂ ਕਿਹਾ, ਪ੍ਰਧਾਨ ਜੀ, ਮੇਰੀ ਗੱਲ ਸੁਣੋ ਪਹਿਲਾਂ, ਤੁਸੀਂ ਉਹਦੀ ਵੀ ਗੱਲ ਸੁਣੋ ਜ਼ਿਮੀਂਦਾਰ ਦੀ, ਮੇਰੀ ਵੀ ਸੁਣੋ। ਨਾ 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 ਨਾ, ਤੇਰੀ ਦੁਕਾਨ ਬੰਦ ਕਰ ਦਾਂਗੇ, ਤੇਰੇ ਨਾਲ ਇਹ ਕਰ ਦਾਂਗੇ, ਤੇਰੇ ਨਾਲ ਉਹ ਕਰ ਦਾਂਗੇ। ਨਜਾਇਜ਼ ਧੱਕਾ ਹੁੰਦਾ ਹੈ ਸਾਡੇ ਨਾਲ। ਕੋਈ ਸਾਡੀ ਸਾਥ ਦਿੱਤਾ ਤੁਹਾਨੇ, ਬਹੁਤ ਬਹੁਤ ਧੰਨਵਾਦ।
ਤੇਰੇ ਘਰ ਜਾ ਕੇ ਧਰਨਾ ਲਾਵਾਂਗੇ।
ਹਾਂ, ਜਿਵੇਂ ਤੁਹਾਡਾ ਸਾਰਿਆਂ ਨੇ ਸਾਥ ਦਿੱਤਾ, ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜੇ ਵਪਾਰ ਨੂੰ ਬਚਾਉਣਾ, ਲੇਕਿਨ ਜਦੋਂ ਤੁਸੀਂ ਸਾਰੇ ਇਕੱਠੇ ਹੋਣਾ, ਇਹਨੇ ਜਾਨ ਪੈ ਗਈ।
ਘਰ ਜਾਣ ਦਾ ਕੀ ਮਤਲਬ? ਮੈਂ ਕਿਹਾ ਕਮਾਲ
ਅੱਜ 1 ਮਿੰਟ ਤੋਂ ਪਹਿਲੇ ਆਹ ਦੇਖੋ, ਮੈਦਾਨ ਖਾਲੀ ਹੋ ਗਿਆ, ਆਹ ਸਾਰਾ
ਸਾਰਾ ਬਾਜ਼ਾਰ ਬੰਦ ਹੋ ਗਿਆ ਸਾਰਾ।
ਵਪਾਰ ਮੰਡਲ ਜਿੰਦਾਬਾਦ, ਜਿੰਦਾਬਾਦ, ਵਪਾਰੀ ਯੂਨੀਅਨ ਜਿੰਦਾਬਾਦ, ਜਿੰਦਾਬਾਦ।
ਵਪਾਰ।